ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨੈਕਲ, ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ, ਨਵੀਆਂ ਫਾਈਲਾਂ ਨੂੰ ਝੱਟ ਵੀਜ਼ਾ ਦਿਵਾਉਣ ਦੇ ਬਾਦਸ਼ਾਹ, ਪੋਜ਼ਿਟਿਵਿਟੀ ਵੰਡਣ ਦੇ ਬਾਦਸ਼ਾਹ। ਸੋ ਹਰ ਪਾਸਿਓਂ ਬਾਦਸ਼ਾਹ ਹੀ ਬਾਦਸ਼ਾਹ ਨੇ ਤੀਰਥ ਸਿੰਘ ਪਿਨੈਕਲ। Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ, ਮੰਨੇ ਪਰਮੰਨੇ ਸਲਾਹਕਾਰ ਨੇ, ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਗੱਲਾਂ ਬਾਤਾਂ ਕਰਨੀਆਂ Canada ਨੂੰ ਲੈ ਕੇ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਜੋ ਹਾਲਾਤ ਬਣੇ ਨੇ Canada 'ਚ, ਸਾਡੇ ਵਿਦਿਆਰਥੀ ਕਿਤੇ ਪੋਲਿਟਿਕਸ ਦੇ ਧੱਕੇ ਤਾਂ ਨਹੀਂ ਚੜ੍ਹ ਰਹੇ? ਅੱਜ ਮੈਂ ਇਹ ਸਭ ਤੋਂ ਪਹਿਲਾਂ ਤੁਹਾਡੇ ਤੋਂ ਸਮਝਣਾ ਚਾਹੁੰਦਾ।
ਤੇ ਸਾਰਿਆਂ ਤੋਂ ਪਹਿਲਾਂ ਤਾਂ ਸਰ, ਜਿੰਨਾ ਤੁਸੀਂ ਮੈਨੂੰ ਆ ਟੈਗਲਾਈਨ ਦੱਸੀ ਆ, ਮੈਂ ਸਭ ਤੋਂ ਪਹਿਲਾਂ ਕਹਿੰਦਾ ਮੇਰਾ ਕੰਮ ਹੈਗਾ ਅਸਲੀ 'ਚ ਮੈਂ ਤਾਂ ਕਹੂੰਗਾ ਚਲੋ ਬੱਚੇ ਬਾਹਰ ਭੇਜਣਾ ਜਾਂ ਕਲਾਇੰਟ ਵਿਜ਼ਟਰ ਵੀਜ਼ਾ, ਮੇਰਾ ਕੰਮ ਹੈਗਾ ਬੱਚਿਆਂ ਨੂੰ ਸਹੀ ਸਲਾਹ ਦੇਣਾ। ਤੇ ਜਿਹੜੇ ਸਾਡੇ ਨਾਲ ਜੁੜਦੇ ਆ, ਕਿਉਂਕਿ ਕਦੀ ਅਸੀਂ ਲਾਲਚ ਨਹੀਂ ਕੀਤਾ ਕਿ ਯਾਰ ਮੇਰੇ ਕੋਲ ਆਇਆ, ਮੈਂ ਅੱਜ ਇਹਦਾ ਮੇਰੇ ਤੋਂ ਅੱਜ ਕੁਝ ਦੇ ਕੇ ਜਾਵੇ। ਮੇਰਾ ਕੰਮ ਹੁੰਦਾ ਕਿ ਉਹਨੂੰ ਇਮਾਨਦਾਰੀ ਨਾਲ ਸਲਾਹ ਦੇਵਾਂ, ਉਹਨੂੰ ਪਸੰਦ ਆਉਂਦਾ ਤੇ ਭਰਾ ਮੈਨੂੰ ਆਪਣੀ ਕਿਸਮਤ ਦੇ ਦੇ ਮੇਰੇ ਹੱਥਾਂ 'ਚ, ਜੋ ਮੇਰਾ ਅਸੂਲ ਹੈਗਾ ਜੋ ਇੰਨੇ ਲੰਬੇ ਸਾਲਾਂ ਤੋਂ ਚੱਲਦਾ ਆ। ਸੋ ਮੈਂ ਆਪਣੇ ਆਪ ਨੂੰ, ਮੈਂ ਤਾਂ ਕਹੂੰਗਾ ਪਰਮਾਤਮਾ ਉਸ ਟਰੈਕ ਤੇ ਜ਼ਰੂਰ ਰੱਖੇ। ਸੋ ਲਾਲਚ ਵਾਲੇ ਪਾਸੇ ਨਾ ਆਵੇ ਕਿ ਭਰਾ ਜਿਹੜਾ ਬੰਦਾ ਮੇਰੇ ਕੋਲ ਆਵੇ ਤੇ ਇਹ ਕਰੀ ਜਾਵੇ, ਜੋ ਕਿ ਸਾਡੇ ਪੰਜਾਬ 'ਚ ਸਭ ਕੁਝ ਚੱਲਦਾ ਤੇ ਕਿਤੇ ਨਾ ਕਿਤੇ ਸਾਹਮਣੇ ਵਾਲਾ ਬੰਦਾ ਵੀ ਨਾ ਉਹਨੂੰ ਵੀ ਇਹੀ ਸੁਣਨਾ ਪਸੰਦ ਆ ਕਿ 100% ਵੀਜ਼ਾ, ਮਿੱਠੀਆਂ ਮਿੱਠੀਆਂ ਗੱਲਾਂ। ਹਾਂ, ਕਿਤੇ ਨਾ ਕਿਤੇ ਥੋੜ੍ਹੇ ਕੌੜੇ ਵੀ ਹੈਗੇ ਆ, ਕੌੜਾ ਕਿਉਂਕਿ ਸੱਚ ਕੌੜਾ ਹੁੰਦਾ, ਸੱਚ ਬੋਲਣਾ ਬਹੁਤ ਔਖਾ ਕੰਮ ਆ। ਮੈਂ ਤਾਂ ਆਪਣਾ ਫਰਜ਼ ਰੋਲ ਪਲੇ ਕਰ ਦਿੰਦਾ, ਪਰ ਸਰ ਸੱਚ ਸੁਣਨਾ ਉਹ ਤੋਂ ਵੀ ਬਹੁਤ ਔਖਾ ਕੰਮ ਆ ਜੋ ਤੁਹਾਡੇ ਦਰਸ਼ਕਾਂ ਦਾ ਵਾ। ਜੇ ਸੁਣਾਂਗੇ ਤੇ ਬਹੁਤ ਵਧੀਆ ਆਊਗਾ। ਤੇ ਸਰ ਜਿਹੜਾ ਤੁਸੀਂ ਅੱਜ ਸਵਾਲ ਪੁੱਛਿਆ ਨਾ ਕਿ ਬੱਚੇ ਸਾਡੇ ਕੀ ਪੋਲਿਟਿਕਸ ਦੀ ਭੇਟ ਚੜ੍ਹਨਗੇ, ਕਿ ਪੋਲਿਟਿਕਸ ਦੇ ਵਿੱਚ ਜਿਹੜੇ ਕੀ ਬੱਚੇ ਪਿਸ ਜਾਣਗੇ, ਕਿ ਹੁਣ ਜੋ ਚੀਜ਼ਾਂ ਹੋ ਰਹੀਆਂ ਹੈਗੀਆਂ, ਇਲੈਕਸ਼ਨ ਜਿਹੜਾ ਆ ਰਿਹਾ, Canada ਤੋਂ ਜਿਹੜੇ ਵੱਡੇ ਰੌਲੇ ਆ ਰਹੇ, ਜਿਹੜੇ ਵੋਟ ਉਹਨਾਂ ਨੂੰ Canada ਨੂੰ ਕਿਹਨੇ ਪਾਉਣੀ ਆ, ਜਿਹੜੇ ਬੰਦੇ ਉੱਥੇ ਦੇ ਮਤਲਬ ਕਿ ਉੱਥੇ ਸਿਟੀਜ਼ਨ ਹੈਗੇ ਆ, ਉਹ ਕਹਿੰਦੇ ਆ ਕਿ ਨਵੇਂ ਬੰਦਿਆਂ ਨੂੰ ਕੱਢ ਬਾਹਰ, ਨਵੇਂ ਬੰਦਿਆਂ ਨੂੰ ਕੱਢ ਬਾਹਰ, ਜਿਹਨਾਂ ਦਾ Canada ਦਾ ਮੈਂ ਤਾਂ ਕਹੂੰਗਾ ਆਧਾਰ ਕਾਰਡ ਬਣਿਆ, ਤੁਸੀਂ ਕਹੋਗੇ ਕਿ ਉਹ ਕਹਿੰਦੇ ਜੀ ਇਹਨਾਂ ਨੂੰ ਕੱਢ ਬਾਹਰ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਮੈਂ ਤਾਂ ਕਹੂੰਗਾ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਭਰਾ, ਜੇ Canada ਦੀ ਇਕੋਨਮੀ ਵੱਧ ਰਹੀ ਆ, Canada 'ਚ ਜੇ ਇੰਨੇ ਇਨਫਰਾਸਟ੍ਰਕਚਰ ਬਣ ਰਿਹਾ ਆ, ਸਟੂਡੈਂਟਸ ਦੀ ਬੈਕਬੋਨ ਆ, ਇੰਨੀਆਂ ਇੰਨੀਆਂ ਵੱਡੀਆਂ Universities ਚੱਲ ਰਹੀਆਂ, ਲੋਕਾਂ ਦੇ ਘਰਾਂ ਦੀ ਰੋਟੀਆਂ ਚੱਲ ਰਹੀਆਂ।
ਜਿਨ੍ਹਾਂ ਦਾ Canada ਦਾ ਆਧਾਰ ਕਾਰਡ ਬਣਿਆ।
ਤੇ ਮੋਰ ਓਵਰ ਜੇ ਮੈਂ ਕਹਿ ਦੇਵਾਂ ਆ ਜਿਹੜੀ ਇਸ ਵੇਲੇ ਇਕੋਨਮੀ ਪੂਰੀ ਬੂਮ ਤੇ ਗਈ ਸੀ ਨਾ, ਪ੍ਰਾਪਰਟੀਆਂ ਦੇ ਜਿਹੜੇ ਘਰਾਂ ਦੀ ਕੀਮਤਾਂ 4-4 ਗੁਣਾ ਵੱਧ ਗਈਆਂ। ਪਤਾ ਕਿਉਂ ਵਧੀਆਂ ਸੀ? ਸਟੂਡੈਂਟ ਸੀਗੇ ਰੈਂਟ ਦੇਣ ਨੂੰ। ਜੇ ਭਰਾ ਸਟੂਡੈਂਟ ਹੀ ਨਹੀਂ ਰੈਂਟ ਦੇਣ ਨੂੰ ਆਉਣਗੇ ਜਾਂ ਵਧਾ ਲਿਓ, ਆ ਜਿਹੜੇ ਘਰਾਂ ਮਿਲੀਅਨਸ ਦੇ ਘਰ ਲਏ ਨਾ, ਕਿਤੇ ਦੁਬਾਰਾ ਫਿਰ ਉਹੀ 2-2 3-3 ਗੁਣਾ ਥੱਲੇ ਕੀਮਤਾਂ ਡਿੱਗ ਗਈਆਂ ਤੇ ਦੁਬਾਰਾ Canada ਨੇ ਉੱਠਿਆ ਨਹੀਂ ਜਾਣਾ ਹੈਗਾ। ਸੋ ਇਹਨਾਂ ਮੈਂ ਸ਼ਾਰਟ ਦੱਸ ਦੇਵਾਂ, ਬੜਾ ਇਸ ਵੇਲੇ ਦੁੱਖ ਲੱਗਦਾ ਕਿਉਂਕਿ ਨਾ ਨੰਬਰਸ ਬੜੇ ਚੇਂਜ ਹੁੰਦੇ। ਆਪਾਂ ਪਿੱਛੇ ਵੀ ਸ਼ੋਅ ਲਾਇਆ ਸੀ, ਕਦੀ 70,000 ਦਾ ਡੇਟਾ ਆ ਜਾਂਦਾ, ਕਦੀ ਲੱਖ ਦਾ ਆ ਜਾਂਦਾ, ਕਦੀ 5 ਦਾ ਆ ਜਾਂਦਾ। ਆ ਪਿੱਛੇ ਜਿਹੇ ਤਾਂ ਪਤਾ ਨਹੀਂ ਬੜੇ ਮਹਾਨ, ਮੈਂ ਤਾਂ ਕਹੂੰਗਾ ਵਲੌਗਰਸ ਆ, 20 ਲੱਖ ਬੱਚਾ ਕਹਿੰਦੇ ਵਾਪਸ ਆਊ। ਯਾਰ ਖੇਡ ਪਈ ਆ, ਕਿੱਥੋਂ ਆ ਰਿਹਾ ਡੇਟਾ? ਮੈਂ ਤਾਂ ਕਹੂੰਗਾ ਕਿੱਥੋਂ ਤੁਸੀਂ ਇਹ ਡੇਟਾ ਕੱਢੀ ਲਿਆਉਂਦੇ ਪਏ ਆ? ਕੀ ਕਰੀ ਜਾਂਦੇ ਪਏ ਆ?
ਕਈ ਵਾਰੀ ਕੰਪੀਟੀਸ਼ਨ 'ਚ ਵੱਧ ਜਾਂਦਾ ਹੈ, ਜੇ ਕਿਸੇ ਨੇ ਇੱਕ ਨੇ ਲੱਖ ਕਹਿਤਾ, ਦੂਜਾ ਕਹਿੰਦਾ ਆਪਾਂ 1.5 ਲੱਖ ਕਹਿ ਦੋ। ਮੈਨੂੰ ਲੱਗਦਾ ਇਹ ਕੰਪੀਟੀਸ਼ਨ 'ਚ ਡਾਟਾ ਇੰਨਾ ਬਣ ਗਿਆ।
ਸਰ ਮੈਂ ਤਾਂ ਇੱਕ ਹੋਰ ਕਹੂੰਗਾ, ਉਹੀ ਗੱਲ ਕਹਿ ਲਓ, ਉੱਥੇ ਦੇ ਇੰਟਰਨਲ ਲੋਕਾਂ ਨੂੰ ਖੁਸ਼ੀ ਦੇਣ ਨੂੰ ਮੈਂ ਤਾਂ ਕਹੂੰਗਾ ਕਿ ਯਾਰ ਤੂੰ ਸਾਨੂੰ ਵੋਟ ਪਾ ਦੇ, ਚਾਹੇ ਮੈਂ ਤਾਂ ਕਹੂੰਗਾ, ਮਾਫੀ ਚਾਹੂੰਗਾ, ਪਹਿਲਾਂ ਹੀ ਕਹਿ ਦੇਵਾਂ, ਚਾਹੇ ਸਾਡੀ ਕਮਿਊਨਿਟੀ ਕਿਉਂ ਨਾ ਹੋਵੇ ਸਰ, ਜਿਹੜੇ ਉੱਥੇ ਦੇ ਪੱਕੇ ਹੋਏ ਉਹ ਵੀ ਨਹੀਂ ਚਾਹੁੰਦੇ ਸਰ ਕਿ ਹਾਂ ਵੀ ਇਹ ਵੀ ਇਸ ਵੇਲੇ ਮੁੱਦਾ ਹੀ ਇਹ ਬਣਿਆ ਹੋਇਆ ਇਮੀਗ੍ਰੇਸ਼ਨ ਉੱਥੇ। ਜੇ Canada ਦੀ ਇਮੀਗ੍ਰੇਸ਼ਨ ਸਖਤੀ ਕਰ ਰਹੀ ਆ ਨਾ, ਤੇ ਮੁੱਦਾ ਹੀ ਇਹ ਆ, ਤਾਂ ਹੀ ਕਰਕੇ ਸਖਤੀਆਂ ਹੋ ਰਹੀਆਂ।
ਨਹੀਂ, ਸਾਡੇ ਦੇਖੋ, ਸਾਡੇ ਇਹੋ ਜਿਹੇ ਪੰਜਾਬੀ ਵੀ Canada 'ਚ ਹੈਗੇ ਨੇ ਜਿਨ੍ਹਾਂ ਨੇ ਉੱਥੇ ਗੰਦ ਪਾਇਆ। ਇਹ ਆਪਾਂ ਨੂੰ ਕਹਿਣ 'ਚ ਕੋਈ ਪਰਹੇਜ਼ ਨਹੀਂ। ਉੱਥੇ ਸਾਡੇ ਮਾੜੇ ਲੋਕ ਵੀ ਹੈਗੇ ਨੇ।
ਸਰ, ਮਾੜੇ ਚੰਗੇ ਹਰ ਜਗ੍ਹਾ ਆਉਂਦੇ, ਪਰ ਸਾਡੇ ਉੱਥੇ ਪੰਜਾਬੀ ਵੀ ਬਹੁਤ ਹੈ। ਜਿੱਦਾਂ ਹੁਣ ਮੈਂ ਵੀ ਵਰਡ ਯੂਜ਼ ਕੀਤਾ ਕਿ ਕਹਿੰਦੇ ਨਾਨ, ਪਰ ਸਰ ਸਾਡੇ ਕਈ ਪੰਜਾਬੀ, ਜਦੋਂ ਮੈਂ ਪਹਿਲੋਂ ਵੀ, ਜਦੋਂ ਮੈਂ Canada ਵੀ ਵਿਜ਼ਿਟ ਕੀਤਾ, ਮੈਂ ਦੁਬਾਰਾ ਵੀ ਕਹਿੰਦਾ ਸਰ, ਜਿੰਨਾ ਸਾਡੇ ਗੁਰਦੁਆਰਿਆਂ ਨੇ ਉੱਥੇ ਆਪਣਾ ਬੱਚੇ ਸਾਂਭੇ ਉੱਥੇ ਫਰਜ਼ ਸਰ, ਉਹ ਕੋਈ ਛੋਟੀ ਗੱਲ ਨਹੀਂ ਹੈਗੀ।
ਫਰਜ਼ ਨਿਭਾਇਆ, ਬਹੁਤ ਵੱਡਾ ਸਿੱਖੀ।
ਮੈਂ ਤਾਂ ਕਹੂੰਗਾ ਕਿ ਉਹ ਇੱਕ ਪ੍ਰੋਵਿੰਸ 'ਚ ਨਹੀਂ, ਸਾਰੀਆਂ ਪ੍ਰੋਵਿੰਸ 'ਚ ਸੀਗੀਆਂ, ਜਾਂ ਸਾਡੇ ਹੋਰ ਕਈ ਪੰਜਾਬੀਆਂ ਨੂੰ ਉਹਨੇ ਸਾਡੇ ਬੱਚਿਆਂ ਦੀ ਵਾਧੂ ਹੈਲਪ ਵੀ ਕੀਤੀ ਆ, ਰੈਂਟ ਦੇ ਵਿੱਚ ਕੀਤੀ ਆ।
ਨਹੀਂ, ਜੇ ਗੁਰਦੁਆਰਾ ਸਾਹਿਬ ਨਾ ਹੁੰਦੇ, ਮੈਨੂੰ ਲੱਗਦਾ ਬਹੁਤ ਸਾਰੇ ਬੱਚਿਆਂ ਦੀ ਜ਼ਿੰਦਗੀ ਔਖੀ ਹੋ ਜਾਣੀ।
ਔਖਾ ਹੋ ਜਾਣਾ ਸੀ, ਔਖਾ ਹੋ ਜਾਣਾ ਸੀ ਸਰ, ਬਹੁਤ ਔਖਾ ਹੋ ਜਾਣਾ ਸੀ। ਪਰ ਹਾਂ, ਕਈ ਮੈਂ ਤਾਂ ਕਹੂੰਗਾ ਕਿ ਓਨਰ ਬੜੇ, ਜਿਹੜੇ ਘਰ ਦੇ ਓਨਰਸ, ਉਹ ਵੀ ਬਹੁਤ ਚੰਗੇ, ਜਿਹੜੇ ਬੱਚਿਆਂ ਨੂੰ ਪੂਰਾ ਉਹਨਾਂ ਨੇ ਸਪੋਰਟ ਕੀਤਾ, ਕੰਮ ਤੇ ਵੀ ਸਾਂਭਿਆ ਬੱਚਿਆਂ ਨੂੰ, ਸਪੈਸ਼ਲੀ ਸਾਡੀਆਂ ਛੋਟੀਆਂ ਕੁੜੀਆਂ ਭੈਣਾਂ ਨੂੰ ਜਿਹੜੀਆਂ ਗਈਆਂ ਸੀਗੀਆਂ, ਉਹਨਾਂ ਨੂੰ ਰੈਂਟ ਦੇ ਵਿੱਚ ਵੀ ਕੀਤਾ। ਮਤਲਬ ਕਿ ਵਾਈਸ ਐਂਡ ਵਰਸਾ ਰਿਹਾ ਸਾਰੀਆਂ ਚੀਜ਼ਾਂ ਨਾਲ। ਤੇ ਉਹੀ ਨਾ, ਕਈ ਉਧਰਲੇ ਪਾਸੋਂ ਵੀ ਹੋਇਆ ਤੇ ਕਈ ਸਾਡੇ, ਮੈਂ ਤਾਂ ਕਹੂੰਗਾ, ਜਿਹੜੇ ਸਟੂਡੈਂਟ ਈਜ਼ੀ ਗਏ ਸੀਗੇ ਹੁੱਲੜ ਪੁਣੇ ਦੇ ਵਿੱਚ, ਖਾਸ ਤੌਰ ਤੇ ਇੰਸਟਾਗ੍ਰਾਮ, ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਕਿ ਬੱਲੇ ਬੱਲੇ ਕਰਾਈ ਨਾ ਉਹਨੇ, ਕਿ ਮੈਂ ਤਾਂ ਕਹੂੰਗਾ ਸਾਡੀ ਕਮਿਊਨਿਟੀ ਦੀ, ਉਹ ਕਿਤੇ ਨਾ ਕਿਤੇ ਉਹਦਾ ਹਰਜਾਨਾ ਸਾਨੂੰ ਸੋਸ਼ਲ ਮੀਡੀਆ ਤੇ ਮੈਂ ਤਾਂ ਕਹੂੰਗਾ ਭੁਗਤਣਾ ਪੈ ਰਿਹਾ। ਤੇ ਗਰਾਊਂਡ ਰਿਐਲਿਟੀ ਸਰ ਡਿਫਰੈਂਟ ਆ, ਜਿਹੜੀ ਉੱਥੇ ਦੀ ਗਰਾਊਂਡ ਰਿਐਲਿਟੀ ਹੋਵੇ। ਜਿੱਦਾਂ ਸਰ ਹੁਣ ਮੈਂ ਅੱਜ ਪੇਰੈਂਟਸ ਨੂੰ ਕਹੂੰਗਾ, ਆਪਣੇ ਦਿਲ ਤੇ ਮਾੜਾ ਜਿਹਾ ਹੱਥ ਰੱਖ ਕੇ ਦੇਖਿਓ, ਅੱਖਾਂ ਬੰਦ ਕਰਕੇ ਸੋਚਿਓ ਕਿ ਜੇ ਸਾਲ ਪਹਿਲਾਂ ਤੁਹਾਡੇ ਮਨ 'ਚ ਕੀ ਸਵਾਲ ਸੀਗਾ, ਕਿਉਂਕਿ Canada ਦਾ ਰੌਲਾ ਤਾਂ ਸਰ 2024 ਸਟਾਰਟਿੰਗ 'ਚ ਚੱਲਣ ਦੇ ਨਾ, ਰੌਲੇ ਸਖਤੀ ਵਾਲੇ ਚੱਲਣ ਦੇ ਆ ਸਰ। ਉਦੋਂ ਸਭ ਤੋਂ ਪਹਿਲਾਂ ਸਟਾਰਟ ਹੋਇਆ ਕਿ ਡਬਲ GIC, ਉਹ ਸਭ ਨੂੰ ਭੁੱਲ ਗਈ, ਠੀਕ ਹੈ ਨਾ ਜੀ? ਹੁਣ ਤਾਂ ਚਲੋ ਬੰਦ ਹੀ ਹੋ ਗਈ ਨਾ। ਸੋ ਮੈਂ ਉਸ ਤੋਂ ਬਾਅਦ ਜਿਹੜੇ ਰੌਲਾ, ਮੈਂ ਪਹਿਲਾਂ ਮੁੱਦੇ ਉੱਥੇ ਪਹੁੰਚਣ ਵਾਲੇ ਬੱਚਿਆਂ ਦੇ ਆਉਂਦਾ ਕਿ ਬੜੀ ਪੋਲਿਟਿਕਸ ਵਾਲੇ। ਪਹਿਲਾਂ ਮੁੱਦਾ ਸੀਗਾ ਸਰ ਅਕੋਮੋਡੇਸ਼ਨ ਦਾ। ਯਾਦ ਹੋਊਗਾ ਸਰ ਤੁਹਾਨੂੰ ਬੱਚਿਆਂ ਨੂੰ ਕਿੰਨੀ ਅਕੋਮੋਡੇਸ਼ਨ ਸੀ, ਬੱਚਿਆਂ ਨੂੰ ਰਹਿਣ ਨੂੰ ਉੱਥੇ ਕੁਛ ਨਹੀਂ ਮਿਲਣ ਦਿਆ ਸੀਗਾ। ਉਸ ਤੋਂ ਬਾਅਦ ਚਲੋ ਉਹ ਮੁੱਦਾ ਸੈਟਲ ਡਾਊਨ ਹੋ ਗਿਆ, ਫਿਰ ਨਵਾਂ ਮੁੱਦਾ ਆਇਆ, ਬੱਚਿਆਂ ਨੂੰ Part Time ਕੰਮ ਨਹੀਂ ਮਿਲ ਰਿਹਾ। ਸਰ ਹੁਣ ਤੁਸੀਂ ਵੀ ਪੱਤਰਕਾਰ ਆ, ਕਿੰਨਾ ਕੁ ਮੁੱਦਾ ਮੈਨੂੰ ਦੱਸੋ ਸਾਹਮਣੇ ਆ ਰਿਹਾ? ਨਾ ਅਕੋਮੋਡੇਸ਼ਨ ਦਾ ਮੁੱਦਾ, ਨਾ Part Time ਦਾ ਮੁੱਦਾ। ਪਤਾ ਕਿਉਂ? ਬੱਚੇ ਸਰ ਹੌਲੀ ਹੌਲੀ ਸੈਟਲਡ ਹੋ ਗਏ ਆ। ਤੁਹਾਨੂੰ ਵੀ ਯਾਦ ਹੋਊਗਾ ਸਰ, ਲਾਈਵ ਸ਼ੋਅ 'ਚ ਸਾਨੂੰ ਕਮੈਂਟ ਆਉਂਦੇ ਸੀ, ਮੇਰੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਕੁਛ ਨਹੀਂ ਮਿਲ ਰਿਹਾ। ਪਰ ਹੁਣ ਕਮੈਂਟ ਨਹੀਂ ਆਉਂਦੇ, ਕਿਉਂਕਿ ਹੁਣ ਬੱਚਾ ਕੰਮ ਤੇ ਲੱਗ ਗਿਆ। ਤੇ ਅੱਜ ਮੈਂ ਇੱਕ ਹੋਰ ਤੁਹਾਨੂੰ ਨਾ ਇੱਕ ਪੇਰੈਂਟਸ ਨੂੰ ਕਹਿਣਾ ਚਾਹੂੰਗਾ, ਕਈ ਵਾਰੀ ਨਾ ਪੇਰੈਂਟਸ ਵੀ ਜਿਹੜੇ ਸਾਡੇ ਹੈਗੇ ਨਾ, ਬਹੁਤ ਮੈਂ ਤਾਂ ਕਹੂੰਗਾ ਭੋਲੇ ਆ। ਉਹ ਸਲਾਹ ਪਤਾ ਕਿਹਦੀ ਲੈਂਦੇ? ਬੱਚਿਆਂ ਦੀ। ਬੱਚਿਆਂ ਕਿਹਦੀ? ਜੇ ਉਹਨਾਂ ਦੇ ਕੋਈ ਭਤੀਜੇ ਭਤੀਜੀ ਜਾਂ ਕੋਈ ਗੁਆਂਢ 'ਚੋਂ ਕੋਈ ਬੱਚਾ ਗਿਆ। ਯਾਰ ਬੱਚਾ ਵਰਡ ਸਮਝੋ ਅਸੀਂ ਇਹਨਾਂ ਨੂੰ ਬੱਚਾ ਕਿਉਂ ਕਹਿੰਦੇ ਆ। ਬੱਚਾ ਵਰਡ ਉਹ ਆ, ਜੇ ਇਹਨਾਂ ਨੂੰ ਕੋਈ ਚੀਜ਼ ਮਿਲ ਗਈ, ਇਹਨਾਂ ਨੇ ਬੜਾ ਖੁਸ਼ ਹੋ ਜਾਣਾ। ਜੇ ਇਹਨਾਂ ਨੂੰ ਕੋਈ ਚੀਜ਼ ਨਹੀਂ ਮਿਲੀ, ਇਹਨਾਂ ਨੇ ਢੇਰੀ ਢਾਹ ਦੇਣੀ। ਜਿੱਦਾਂ ਹੁਣ ਕੋਈ ਕਿਸੇ ਬੱਚੇ ਨੂੰ ਜੇ $16 'ਚ ਮਿਨੀਮਮ ਸੈਲਰੀ ਹੈਗੀ ਆ, ਉਹਨੂੰ 20 ਮਿਲਣਾ ਸ਼ੁਰੂ ਹੋ ਗਏ, ਉਹਨੇ ਕਹਿਣਾ Canada ਨਾਲ ਦਾ ਮੁਲਕ ਨਹੀਂ, ਮੰਨਦੇ ਨਹੀਂ, ਆਉਣ ਦਿਓ, ਜਿਹੜਾ ਵੀ ਆਉਂਦਾ ਮੇਰੇ ਕੋਲ ਭੇਜੋ। ਜੇ ਉਹੀ ਬੱਚੇ ਨੂੰ ਕੰਮ ਨਹੀਂ ਮਿਲਿਆ, ਹਫਤਾ ਕੰਮ ਨਹੀਂ, ਉਹਨੇ ਪਤਾ ਕਹਿਣਾ Canada 'ਚ ਕੁਛ ਨਹੀਂ ਰਿਹਾ ਜੀ, ਭੁੱਖੇ ਨੰਗੇ ਹੋ ਗਏ ਜੀ, ਛੱਡ ਕੇ ਤੇ ਇੱਥੇ ਨਾ ਭੇਜਿਓ। ਤੇ ਇਸ ਲਈ ਮੈਂ ਤਾਂ ਇਹ ਚੀਜ਼ ਵਰਡ ਯੂਜ਼ ਕੀਤਾ, ਨਵੇਂ ਬੰਦੇ ਇੰਡੀਆ ਦੇ ਬੈਠੇ ਫੈਸਲਾ ਉਹ ਤਾਂ ਲੈਂਦੇ।
ਮੈਂ ਤਾਂ ਕਹਿੰਦਾ ਹੁੰਦਾ ਸਲਾਹ ਲਓ ਯਾਰ ਤਜਰਬੇਕਾਰ ਬੰਦੇ ਦੀ, ਜਿਹਨੇ ਉੱਥੇ Canada ਦੇ ਵਿੱਚ ਕੁਝ ਸਾਲ ਲਾਏ ਆ, ਕੁਝ ਉਹਨੇ ਵੀ ਤੰਗੀਆਂ ਕੱਟੀਆਂ ਵਾ, ਉਹਨੇ ਕੋਈ ਸਿਰਾ ਲਾਇਆ ਵਾ। ਉਹ ਆਪਣੇ ਭਾਵੇਂ ਰਿਸ਼ਤੇਦਾਰ ਹੋਵੇ, ਤੁਹਾਡੇ ਕੋਈ ਪਿੰਡ ਦਾ ਬੰਦਾ ਹੋਵੇ, ਉਹਦੀ ਸਹੀ ਸਲਾਹ ਲੈ ਕੇ ਆਪਣੇ ਬੱਚੇ ਦੀ ਜੇ ਤੁਹਾਡੀ ਜ਼ਿੰਮੇਵਾਰੀ ਮਤਲਬ ਕਿ ਕਹਿੰਦਾ ਫਿਰ ਭੇਜੋ। ਕਿਉਂਕਿ ਬੱਚਿਆਂ ਦਾ ਮੈਂ ਕਸੂਰ ਨਹੀਂ ਕਹਿੰਦਾ, ਕਿਉਂਕਿ ਬੱਚਿਆਂ ਨੇ ਤਾਂ ਹਜੇ ਦੁਨੀਆ ਦੇਖਣੀ ਆ, ਬੱਚੇ ਤਾਂ ਹਜੇ ਉਸ ਟਰੈਕ ਤੇ ਆ ਜਿੱਥੇ ਕਿ ਉਹ ਜ਼ਿੰਦਗੀ ਦੇ ਆਪਣੇ ਤਜਰਬੇ ਇਕੱਠੇ ਕਰ ਰਹੇ ਆ, ਤੇ ਉਹ ਵੀ ਬੱਚੇ ਉੱਥੇ ਆ ਜਿਨ੍ਹਾਂ ਨੇ ਵੀ ਉਹ ਆਪਣੇ ਤਜਰਬਿਆਂ ਨੂੰ ਫਿਰ ਲੋਕਾਂ ਤੋਂ ਸਿਖਾਉਣਾ ਹੈਗਾ। ਸੋ ਇਹ ਚੀਜ਼ਾਂ ਮੈਂ ਤਾਂ ਕਹੂੰਗਾ ਕਿ ਬਾਕੀ ਗੱਲ ਮੁੱਦੇ ਤੇ ਮੈਂ ਦੁਬਾਰਾ ਆਉਂਦਾ, ਤੇ ਜਿਹੜਾ ਸਰ ਤੁਸੀਂ ਪੋਲਿਟਿਕਸ ਦੇ ਭੇਟ ਜਿਹੜੇ ਚੜ੍ਹ ਜਾਣਗੇ, ਮੈਨੂੰ ਨਹੀਂ ਲੱਗਦਾ ਸਰ, ਕਿਉਂਕਿ ਸਰ Canada ਦੀ ਇਕੋਨਮੀ ਕਿਤੇ ਨਾ ਕਿਤੇ ਸਟੂਡੈਂਟ ਦੇ ਵਾਧੂ ਡਿਪੈਂਡ ਕਰਦੀ ਆ। ਮੈਂ ਤਾਂ ਕਹਿੰਦਾ ਕਰਕੇ ਤਾਂ ਦੇਖਣ ਇੱਕ ਵਾਰੀ ਕਿਤੇ ਸ਼ਿਕੰਜਾ ਟਾਈਟ ਸਰ, ਜਿੰਨੀਆਂ University Colleges ਦੇ ਵਿੱਚ ਉੱਥੇ ਹਜ਼ਾਰਾਂ EMPLOYEE ਕੰਮ ਕਰਦਾ, ਇੰਨੀ ਇੰਨੀ ਉੱਥੇ ਦੇ ਇਨਫਰਾਸਟ੍ਰਕਚਰ ਹੈਗੇ, ਉਹ ਕਿੱਥੇ ਜਾਣਗੇ? ਬੱਚਿਆਂ ਦੇ ਨਾਲ ਹੀ ਸਾਡੇ ਇੱਥੇ ਚੱਲ ਰਹੇ ਸੀ ਨਾ। ਚਾਹੇ ਮੈਂ ਕਹਿੰਦਾ ਟਰੂਡੋ ਸਰਕਾਰ ਨੂੰ ਚਾਹੇ ਜਿੱਦਾਂ ਮਰਜ਼ੀ ਨਿੰਦ ਲਓ, ਚਾਹੇ ਹੁਣ ਅਗਲੀ ਸਰਕਾਰ ਜੇ ਚੇਂਜ ਵੀ ਹੋ ਜਾਂਦੀ ਆ, ਤੇ ਸਰ ਮੈਨੂੰ ਦੱਸੋ ਸਰਕਾਰ ਚਲਾਉਣ ਨੂੰ ਕਿਤੇ ਉਹਨੂੰ ਪੈਸਾ ਨਹੀਂ ਚਾਹੀਦਾ? ਉਹਨੂੰ ਆਪਣੀ ਇਕੋਨਮੀ ਨੂੰ ਵਧਾਉਣ ਨੂੰ ਇਹ ਨਹੀਂ ਚਾਹੀਦਾ? ਤੇ ਬਾਕੀ ਹਾਂ, ਜੇ ਟਰੂਡੋ ਸਰਕਾਰ ਜੇ ਸਖਤੀ ਕਰ ਰਹੀ ਆ, ਮੈਂ ਤਾਂ ਇਹਨੂੰ ਸ਼ਲਾਘਾ ਕਰ ਰਿਹਾ, ਤੇ ਮੈਂ ਕਿਤੇ ਨਾ ਕਿਤੇ ਟਰੂਡੋ ਸਰਕਾਰ ਨੂੰ ਜੇ ਨਿੰਦਦਾ ਤਾਂ ਨਿੰਦਦਾ ਯਾਰ, ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਕੀਤੀਆਂ ਆ 2023 ਦੇ ਵਿੱਚ?
ਸਮਾਂ ਰਹਿੰਦੇ ਕੀਤੀਆਂ ਹੁੰਦੀਆਂ ਤੇ ਬੱਚੇ ਬੁਲਾਉਣ ਵੇਲੇ ਗਲਤ ਤਰੀਕੇ ਨਾਲ ਨਾ ਜਾਂਦੇ ਤੇ ਫਿਰ ਇਹ ਸਥਿਤੀਆਂ ਨਹੀਂ ਸੀ ਬਣਨੀਆਂ।
ਸਰ ਜਿਹੜੀ ਉਹ ਆਇਆ ਸੀ 6E 'ਚ ਜਿਹੜਾ ਮਤਲਬ ਬੰਦ ਕੀਤਾ, ਉਹ ਸਭ ਤੋਂ ਵੱਡੀ ਗਲਤੀ ਸੀ।
ਗਲਤੀ ਤਾਂ ਹੈ ਟਰੂਡੋ ਸਰਕਾਰ।
ਮੈਂ ਤਾਂ ਕਹੂੰਗਾ ਬਹੁਤ ਵੱਡੀ ਗਲਤੀ ਸੀ, ਕੁਝ ਦੇਖਿਆ ਹੀ ਨਹੀਂ, ਸਟੈਂਡਰਡ ਹੀ ਥੱਲੇ ਸਿੱਟਦਾ ਸਰ, ਜਿਹੜਾ ਕਰਕੇ 100% ਉੱਪਰੋਂ ਵੀਜ਼ਾ ਦੇ ਦਿੱਤਾ ਡਰਦੇ ਮਾਰੇ ਨੇ ਜਦੋਂ ਇੰਡੀਆ Canada ਦਾ ਕਨਫਲਿਕਟ ਹੋਇਆ। ਉਹ ਗਲਤੀ ਜਿਹੜੀ ਸਭ ਤੋਂ ਵੱਡੀ ਸੀ। ਇੰਨਾ ਮੈਂ ਤਾਂ ਕਹੂੰਗਾ ਕੋਈ ਨਾ ਕਹਿੰਦੇ ਨਾ ਲੋੜ ਨਾਲੋਂ ਜ਼ਿਆਦਾ ਵੀਜ਼ਾ ਦਿੱਤਾ, ਉਹ ਕਿਤੇ ਨਾ ਕਿਤੇ ਆਪਣੀ ਉਹਨਾਂ ਨੇ ਵੈਲਿਊ ਜਿਹੜੀ ਕਿ ਉੱਥੇ Canada ਨੇ ਜਿਹੜੀ ਕਿ ਡਾਊਨ ਕੀਤੀ ਆ।
ਇੱਕੋ ਦਮ ਉੱਥੇ ਲੋਡ ਪੈ ਗਿਆ Canada ਤੇ।
ਹਾਂ, ਤੇ ਬਾਕੀ ਮੈਂ
ਐਡੇ ਲੋਡ ਵਾਲੀ ਮੋਟਰ ਹੈ ਨਹੀਂ Canada ਦੀ, ਕਿਉਂਕਿ ਉਹ ਸਰਵਿਸ ਇੰਡਸਟਰੀ Canada 'ਚ ਜ਼ਿਆਦਾ ਹੈ ਜਾਂ ਫੈਕਟਰੀਆਂ ਫੁਕਟਰੀਆਂ, ਬਹੁਤ ਵੱਡਾ ਬਹੁਤ ਵੱਡੇ ਪ੍ਰੋਡਕਸ਼ਨ ਨਹੀਂ ਹੈ Canada ਦੇ ਵਿੱਚ।
ਪ੍ਰੋਡਕਸ਼ਨ ਯੂਨਿਟ ਨਹੀਂ ਹੈ। ਤੇ ਬਾਕੀ ਇੱਥੇ ਮੈਂ ਕਹਿ ਦੇਵਾਂ, ਜਿੱਦਾਂ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ, ਜਿਹੜੇ ਬੱਚੇ ਉੱਥੇ ਪਹਿਲੇ ਗਏ ਸੀ, ਪਹਿਲਾਂ ਹੁਣ ਦੇਖੋ ਅਕੋਮੋਡੇਸ਼ਨ ਦੀ ਪ੍ਰੋਬਲਮ, ਫਿਰ Part Time ਕੰਮ ਦੀ, ਮੋਸਟਲੀ ਬੱਚੇ ਕਵਾਂ, ਮੈਂ ਕਹੂੰਗਾ ਸ਼ਾਇਦ ਅੱਜ ਵੀ ਬੱਚੇ ਸਫਰ, ਮੋਸਟਲੀ ਬੱਚੇ ਸੈਟਲ ਡਾਊਨ ਹੋ ਚੁੱਕੇ ਆ।
ਇੰਜਨ ਛੋਟਾ ਹੈ, ਦੇਸੀ ਭਾਸ਼ਾ 'ਚ ਕਹੀਏ।
ਤੇ ਇਸ ਲਈ ਮੈਂ ਪੇਰੈਂਟਸ ਨੂੰ ਵੀ ਕਹਿਣਾ ਚਾਹੂੰਗਾ ਯਾਰ ਡਰਨ ਦੀ ਲੋੜ ਨਹੀਂ ਹੈ, ਉਹ ਜ਼ਿੰਦਗੀ ਦੇ ਫੇਸਿਸ ਹੈਗੇ ਆ, ਕੋਈ ਨਹੀਂ ਪੋਲਿਟਿਕਸ ਦੇ ਧੱਕੇ ਚੜ੍ਹਦੇ, ਸਿਰਫ ਆਪਣੇ ਧੱਕੇ ਧੱਕੇ ਨਹੀਂ ਚੜ੍ਹਨਗੇ, ਆਪਾਂ ਆਪ ਆਪਣਾ ਨੁਕਸਾਨ ਕਰਾਵਾਂਗੇ। ਜੇ ਮੈਂ ਕਹੂੰਗਾ ਜੇ ਕਿਸੇ ਦਾ ਧੀ ਪੁੱਤ ਖਰਾਬ ਹੁੰਦਾ ਤੇ ਆਪਣੇ ਬੱਚਿਆਂ ਨੂੰ ਕਹੋ ਯਾਰ ਜਿਹੜੀ ਪੜ੍ਹਾਈ ਪੜ੍ਹਨ ਗਏ ਆ ਉਹ ਚੰਗੇ ਨੰਬਰਾਂ ਨਾਲ ਪਾਸ ਕਰਨੀ ਆ, ਦੇਰ ਸਵੇਰ ਟਰਾਈ ਕਰਨੀ, ਆਪਣੀ ਪੜ੍ਹਾਈ ਦੇ ਨਾਲ ਰਲਦਾ ਕੰਮ ਕਰਨਾ, ਨਾਲ ਦੀ ਨਾਲ ਆਪਣੇ ਸਕਿੱਲ ਕੋਈ ਨਾ ਕੋਈ ਇੰਪਰੂਵ ਕਰਨੇ, ਚਾਹੇ ਟਰੇਡ ਦਾ ਹੋਵੇ, ਚਾਹੇ ਲੈਂਗੁਏਜ ਬੋਲਣ ਦਾ ਇੰਗਲਿਸ਼ ਦਾ ਸਕਿੱਲ ਹੋਵੇ, ਚਾਹੇ ਫਰੈਂਚ ਦਾ ਸਕਿੱਲ ਹੋਵੇ, ਮੀਨਸ ਆਪਣੇ ਆਪ ਨੂੰ ਅਪਡੇਟ ਰੱਖ ਕੇ ਉੱਧਰ ਰਾਹ ਨੂੰ ਤੁਰਨਾ। PR ਰਾਹ ਵੱਖਰਾ ਵਾ, PR Canada ਨੇ ਘਰ ਨਹੀਂ ਦੇ ਆਉਣਾ, ਚਾਹੇ ਟਰੂਡੋ ਸਰਕਾਰ ਹੀ ਹੋਵੇ, ਚਾਹੇ ਨਵੀਂ ਸਰਕਾਰ ਹੋਵੇ, ਚਾਹੇ ਮੈਂ ਕਿਹਾ ਤੀਜੀ ਸਰਕਾਰ ਆ ਜਾਏ, PR lottery 'ਚ ਨਹੀਂ ਵੰਡੀ ਜਾਣੀ, PR ਲੈਣੀ ਪੈਣੀ ਆ ਪੁਆਇੰਟਸ ਦੇ ਆਧਾਰ ਤੇ, ਤੇ ਪੁਆਇੰਟਸ ਤੁਹਾਡੇ ਬੱਚੇ ਨੂੰ ਆਪ ਇਕੱਠਾ ਕਰਨਾ ਪੈਣਾ, ਤੇ ਕੋਈ ਨੁਕਸਾਨ ਨਹੀਂ ਹੁੰਦਾ। ਤੇ ਮੈਂ ਤਾਂ ਕਹੂੰਗਾ ਇਸ ਵੇਲੇ ਵੀ Canada ਬਹੁਤ ਸ਼ਰਾਫਤ ਨਾਲ ਚੱਲਦਾ ਆ ਰਿਹਾ, Canada ਵਧੀਆ ਸੀਗਾ, ਵਧੀਆ ਹੈਗਾ ਅੱਜ ਦੀ ਡੇਟ ਵਿੱਚ ਵੀ ਬਹੁਤ ਵਧੀਆ ਬੱਚਿਆਂ ਲਈ ਜਿਹੜੇ ਉੱਥੇ ਸੈਟਲ ਜਿਹੜੇ ਹੈਗੇ ਆ, ਤੇ ਵਧੀਆ ਹੋਊਗਾ। ਵਧੀਆ ਹੋਣ ਵਾਸਤੇ ਸਾਨੂੰ ਸਿਰਫ ਉਹਨਾਂ ਦੇ ਅਸੂਲਾਂ ਨੇ, ਉਹਨਾਂ ਦੇ ਅਕੋਰਡਿੰਗ ਜਿਹੜਾ ਕਿ ਆਪਣੇ ਫੈਸਲੇ ਲੈਣੇ ਪੈਣੇ।
ਜੀ। ਚਲੋ, ਬਹੁਤ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸੋ ਕੋਈ ਵੀ ਵਿਦਿਆਰਥੀ 85578 85578 ਤੇ ਤੀਰਥ ਜੀ ਨਾਲ ਸਾਂਝ ਪਾ ਸਕਦਾ ਹੈ, ਸਲਾਹ ਲੈ ਸਕਦਾ ਹੈ, ਫੈਸਲੇ ਕਰ ਸਕਦਾ ਹੈ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।